ਸਾਧ ਸੰਗਤ, ਆਪਣੇ ਨਵੇਂ ਕੱਪੜਿਆਂ ਦੀ ਪਰਵਾਹ ਨਾ ਕਰਨੀ, ਬਚਨ ਮੰਨ ਕੇ ਸੇਵਾ ਕਰ ਲੈਣੀ, ਇਹ ਹੈ ਸਿਰ ਦੇਣ ਦੇ ਬਰਾਬਰ। ਨਹੀਂ ਤਾਂ ਲੋਕੀ ਕੱਪੜੇ ਵੇਖੀ ਜਾਂਦੇ ਆ ਕਿ ਮੇਰੇ ਕੱਪੜੇ ਸੋਹਣੇ ਆ, ਗੁਰਦੁਆਰੇ ਪੋਸ਼ਾਕਾਂ ਹੀ ਇੱਕ ਦੂਜੇ ਦੀਆਂ ਆਪਾਂ ਵੇਖੀ ਜਾਂਦੇ। ਸੇਵਾਦਾਰਾਂ ਦੇ ਮਹਾਂਪੁਰਸ਼ਾਂ ਕਈ ਵਾਰ ਬਚਨ ਕਹਿਣਾ, ਸਾਡਾ ਮਹਿਕਮਾ ਤਾਂ ਪੀ ਡਬਲਯੂ ਡੀ ਵਾਲਾ ਭਾਈ, ਅਸੀਂ ਤਾਂ ਇਮਾਰਤਾਂ ਬਣਾਉਣ ਵਾਲੇ ਆ, ਲੰਗਰ ਹਾਲ ਬਣਾਵਾਂਗੇ, ਅਸਥਾਨ ਗੁਰਦੁਆਰੇ ਬਣਾਵਾਂਗੇ, ਸਾਡਾ ਤਾਂ ਇਹ ਮਹਿਕਮਾ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤਾ। ਸਾਧ ਸੰਗਤ, ਸਿਰ ਦੀਜੈ ਆਪ ਗਵਾਏ ਦਾ ਅਰਥ ਹੈ ਸਿਰ ਦੇਣ ਦੇ ਬਰਾਬਰ ਆਪਾ ਛੱਡਣਾ। ਸੇਵਾ ਕਰਕੇ ਮੈਂ ਗਵਾਉਣੀ ਸਿਰ ਦੇਣ ਦੇ ਬਰਾਬਰ। ਸੁਣਿਓ ਸੇਵਾਦਾਰ ਕਿਹੜਾ ਪਰਵਾਨ। ਇੱਕ ਬਚਨ ਤੁਹਾਨੂੰ ਯਾਦ ਹੈ, ਪੜ੍ਹੋ। ਉੱਥੇ ਮਹਾਰਾਜ ਕਹਿੰਦੇ, ਗੁਰ ਕੇ ਗ੍ਰਹਿ ਸੇਵਕ ਜੋ ਰਹੈ। ਪੜੋ, ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਉਹ ਕੀ ਕਰੇ? ਗੁਰ ਕੀ ਆਗਿਆ ਮਨ ਮੈਂ ਸਹੈ। ਅਗਲੀ ਪੰਕਤੀ, ਆਪਸ ਕੋ ਕਰ ਕਛ ਨ ਜਨਾਵੈ, ਹਰ ਹਰ ਨਾਮ ਹਿਰਦੈ ਸਦ ਧਿਆਵੈ। ਸੇਵਾ ਕਰਕੇ ਜਣਾਵੇ ਨਾ ਕਿ ਮੈਂ ਕੀਤੀ ਹੈ। ਆਪਸ ਕੋ ਕਰ ਕਛ ਨਾ ਜਣਾਵੇ, ਇਹ ਸਿਰ ਦੇਣ ਦੇ ਬਰਾਬਰ ਹੈ। ਬਹੁਤੀ ਵਾਰ ਤਾਂ ਅਸੀਂ ਨਾਮ ਸੁਣਨ ਵਾਸਤੇ ਬੈਠੇ ਰਹਿੰਦੇ ਕਿ ਮੇਰਾ ਨਾਮ ਕਦੋਂ ਬੋਲਣਾ। ਹੁਣ ਪਿੰਡਾਂ 'ਚ ਚਲੋ ਹਟ ਗਿਆ ਕੰਮ, ਅੱਗੇ ਉਨਾ ਚਿਰ katha ਕੀਰਤਨ ਨੂੰ ਨਹੀਂ ਸੀ ਲੱਗਦਾ ਜਿੰਨਾ ਟਾਈਮ ਸੈਕਟਰੀ ਨੂੰ ਨਾਮ ਪੜ੍ਹਨ ਨੂੰ ਲੱਗਦਾ ਸੀ। ਫਲਾਨਾ ਸਿੰਘ ਸਨ ਆਫ ਫਲਾਨਾ ਸਿੰਘ ਪੰਜ ਸੌ ਰੁਪਏ, ਫਲਾਨਾ ਸਿੰਘ ਸਨ ਆਫ ਫਲਾਨਾ ਸਿੰਘ ਦੋ ਸੌ ਰੁਪਏ। ਉਹ ਲੋਕ ਧਿਆਨ ਨਾਲ ਸੁਣਦੇ ਸੀ। katha ਵਿੱਚ ਭਾਵੇਂ ਧਿਆਨ ਨਾ ਦੇਣ, ਨਾਮ ਵਿੱਚ ਧਿਆਨ ਹੁੰਦਾ ਵੀ ਮੇਰਾ ਲੰਘ ਤੇ ਨਹੀਂ ਗਿਆ ਨਾਮ। ਮੈਂ ਇੱਕ ਜਗ੍ਹਾ ਤੇ katha ਕਰਨ ਗਿਆ, ਉੱਥੇ ਬਜ਼ੁਰਗ ਬਾਅਦ ਚ ਬੋਲ ਪਿਆ। ਉਹ ਕਹਿੰਦਾ ਖਾ ਗਏ, ਉਹ ਖਾ ਗਏ, ਚੋਰ ਇਕੱਠੇ ਹੋਏ ਆ, ਸਾਡਾ ਨਾਂ ਹੀ ਨਹੀਂ ਬੋਲਿਆ, ਕਹਿੰਦਾ ਸਾਡਾ ਨਹੀਂ ਨਾਮ ਬੋਲਿਆ। ਉਹ ਸੈਕਟਰੀ ਨੇ ਕਿਹਾ, ਬਾਪੂ ਜੀ ਤੁਹਾਡੇ ਲੜਕੇ ਨੇ ਪੈਸੇ ਘੱਲੇ ਬਾਹਰੋਂ, ਕਹਿੰਦਾ ਸਾਰਿਆਂ ਨਾਲੋਂ ਵੱਧ ਅਸੀਂ ਪੈਸੇ ਲਿੱਤੇ। ਉਹ ਕਹਿੰਦਾ ਜੀ ਉਹ ਲੜਕੇ ਤੁਹਾਡੇ ਬੇਟੇ ਨੇ ਕਿਹਾ ਸਾਡਾ ਗੁਪਤ ਦਾਨ ਲਿਖ ਲਿਓ। ਤੁਹਾਡੇ ਬੇਟੇ ਨੇ ਕਿਹਾ ਸੀ ਨਾਮ ਨਾ ਬੋਲਿਓ ਜੀ, ਗੁਪਤ ਦਾਨ ਲਿਖ ਲਓ। ਕਹਿੰਦਾ ਫਿਰ ਕੀ ਹੋ ਗਿਆ, ਭਾਵੇਂ ਗੁਪਤ ਦਾਨ ਨਹੀਂ ਕਹਿ ਦਿੰਦੇ ਵੀ ਜਸਵੀਰ ਸਿੰਘ ਸਨ ਆਫ ਸੋਹਣ ਸਿੰਘ ਇੱਕੀ ਹਜ਼ਾਰ ਰੁਪਈਆ ਗੁਪਤ ਦਾਨ। ਉਹ ਕਹਿੰਦਾ ਫਿਰ ਤਾਂ ਨਾਮ ਬੋਲ ਹੋ ਗਿਆ। ਕਹਿੰਦਾ ਇੱਥੇ ਕਹਿ ਦਿੰਦੇ ਵੀ ਜਸਵੀਰ ਸਿੰਘ ਸਨ ਆਫ ਸੋਹਣ ਸਿੰਘ ਇੱਕੀ ਹਜ਼ਾਰ ਰੁਪਈਆ ਗੁਪਤ ਦਾਨ, ਉਹ ਕਹਿੰਦਾ ਫਿਰ ਤਾਂ ਨਾਮ ਬੋਲ। ਅਸੀਂ ਆਪਣਾ ਨਾਮ ਸੁਣਨ ਲਈ ਬੈਠੇ ਰਹਿੰਦੇ ਕਈ। ਪਰ ਇੱਕ ਦਿਨ ਦੀ ਸਮਝੋ, ਇੱਥੇ ਤਾਂ ਨਾਮ ਪੰਜ ਸੌ ਬੰਦੇ 'ਚ ਸੁਣਾਇਆ ਜਾ ਸਕਦਾ, ਗੁਰੂ ਨਾਨਕ ਦੇ ਰਜਿਸਟਰ ਵਿੱਚੋਂ ਕੱਟ ਹੋ ਜਾਂਦਾ ਨਾਮ। ਜੇ ਆਪਾਂ ਚਾਹੁੰਦੇ ਉਹ ਗੁਰੂ ਨਾਨਕ ਸਾਹਿਬ ਦੇ ਰਜਿਸਟਰ ਵਿੱਚ ਵੀ ਲਿਖਿਆ ਜਾਵੇ ਸੇਵਾ, ਫਿਰ ਬੰਦਿਆਂ 'ਚ ਨਾ ਸੁਣੋ। ਸੇਵਾ ਦੇਤੀ ਹੈ ਬਸ ਠੀਕ ਹੈ, ਫਿਰ ਕੰਨ ਸੁਣਨਾ ਨਹੀਂ ਚਾਹੁੰਦੇ, ਆਪਣੀ ਉਸਤਤ ਆਪਣੇ ਕੰਨਾਂ ਨਾਲ ਨਾ ਸੁਣੋ। ਮਹਾਰਾਜ ਕਿਉਂ? ਕਹਿੰਦੇ ਜੇ ਤੂੰ ਦੁਨੀਆ ਦੀਆਂ ਵਡਿਆਈਆਂ ਲੈਣ ਲੱਗ ਪਿਆ, ਤੇਰੇ ਗੁਣ ਸੜਨੇ ਸ਼ੁਰੂ ਹੋ ਜਾਣੇ।
ਤੇਰੇ ਗੁਣ ਗਲਣੇ ਸ਼ੁਰੂ ਹੋ ਜਾਣੇ। ਕਿਉਂ? ਵਡਿਆਈ ਲੈਣ ਵਾਲਿਆ ਤੈਨੂੰ ਰੱਬ ਦਾ ਨਾਮ ਭੁੱਲ ਜਾਣਾ, ਤੈਨੂੰ ਆਪਣੀ ਵਡਿਆਈ ਚੇਤੇ ਰਹਿਣੀ। ਇਹਨੂੰ ਮਹਾਰਾਜ ਕਹਿੰਦੇ ਦੁਨੀਆ ਕੀਆਂ ਵਡਿਆਈਆਂ ਕੀ ਕਰ ਅੱਗੀ ਸਿੱਟੀ ਜਾਲ, ਇਨ ਜਲੇ ਨਾਮ ਵਿਸਾਰਿਆ ਇੱਕ ਨਾ ਚੱਲੀਆਂ ਨਾਲ। ਇਨੀ ਤੈਨੂੰ ਨਾਮ ਭੁਲਾ ਦੇਣਾ, ਤੇ ਜੇ ਨਾਮ ਭੁੱਲ ਗਿਆ ਫਿਰ ਤੇਰੇ ਗੁਣ ਗਲ ਜਾਣੇ, ਭਾਵੇਂ ਜਿੱਡਾ ਵੱਡਾ ਮਰਜ਼ੀ ਸੇਵਾਦਾਰ। ਪੜੋ ਰੋਜ਼ ਮਹਾਰਾਜ ਸੁਣਾਉਂਦੇ ਰੋਜ਼। ਆਸਾ ਮਹੱਲਾ ਪਹਿਲਾ। ਤਿਤ ਸਰਵਰੜੈ ਭਈਲੇ ਨਿਵਾਸਾ ਪਾਣੀ ਪਾਵਕ। ਹਾਂ ਪੜੋ। ਪਾਣੀ ਪਾਵਕ ਤਿਨੈ ਪੰਕਜ ਮੋ ਪਗ ਨਹੀਂ ਚੱਲੈ ਹਮ ਦੇਖਾਤ। ਹੁਣ ਅਗਲੀ ਪੰਕਤੀ। ਮਨ ਏਕ ਨ ਚੇਤਸ ਮੂੜ ਮਨਾ ਹਰ ਵਿਸਰਤ ਤੇਰੇ ਗੁਣ ਗਲੇ। ਮਨ ਏਕ ਨ ਚੇਤਸ ਮੂੜ ਮਨਾ ਹਰ ਵਿਸਰਤ। ਕਹਿੰਦੇ ਤੈਨੂੰ ਨਾਮ ਭੁੱਲ ਜਾਣਾ, ਤੇਰੇ ਗੁਣ ਗਲ ਜਾਣੇ। ਇਸ ਲਈ ਸੇਵਾ ਕਰਨੀ ਗੁਰੂ ਕੋਲੋਂ ਸਿੱਖ, ਸੇਵਾ ਕਰਕੇ ਮਨ ਨੀਵਾਂ ਰੱਖੀਦਾ, ਸੇਵਾ ਕਰਕੇ ਜ਼ਬਾਨ ਤੋਂ ਕੌੜਾ ਨਹੀਂ ਬੋਲੀਦਾ, ਸੇਵਾ ਕਰਕੇ ਜ਼ਬਾਨ ਤੋਂ ਨਿੰਦਿਆ ਨਹੀਂ ਕਰੀਦੀ, ਸੇਵਾ ਕਰਕੇ ਕੰਨਾਂ ਨਾਲ ਆਪਣੀ ਉਸਤਤ ਨਹੀਂ ਸੁਣੀ। ਆ ਮਾਲਵੇ ਵਿੱਚ ਜਿਹੜੇ ਇਲਾਕੇ ਤੁਸੀਂ ਬੈਠੇ ਹੋ, ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਇਲਾਕੇ ਵਿੱਚ ਬਹੁਤ ਪਾਤਸ਼ਾਹ ਨੇ ਕਿਰਪਾ ਕੀਤੀ, ਨਜ਼ਰ ਕੀਤੀ, ਇਹ ਧਰਤੀ ਨੂੰ ਭਾਗ ਲਾਇਆ। ਕਦੇ ਰੇਤਾ ਹੀ ਰੇਤਾ, ਬੰਜਰ ਔਰ ਕਿੱਕਰਾਂ ਹੀ ਕਿੱਕਰਾਂ ਸਨ। ਇਸ ਇਲਾਕੇ ਨੂੰ ਉਸ ਵਕਤ ਜੰਗਲ ਦਾ ਇਲਾਕਾ ਕਹਿੰਦੇ ਸੀ। ਤਾਈਓ ਲਿਖਿਆ ਲੱਖੀ ਜੰਗਲ ਖਾਲਸਾ ਆਏ ਦੀਦਾਰ ਲੱਗੋ ਨੀ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਧਰਤੀ ਨੂੰ ਭਾਗ ਲਾਏ। ਇੱਕ ਸਥਾਨ ਇੱਥੇ ਮਾਲਵੇ ਵਿੱਚ ਬਣਿਆ ਹੋਇਆ ਹੈ, ਉਹ ਗੁਰਦੁਆਰੇ ਦਾ ਨਾਮ ਹੈ ਗੁਰਦੁਆਰਾ ਪੌਣੀ ਸਾਹਿਬ। ਅੱਛਾ, ਉੱਥੇ ਦਾ ਇਤਿਹਾਸ ਕੀ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ ਫਲਾਹੀ ਦੇ ਦਰਖਤ ਥੱਲੇ ਆ ਕੇ ਬਹਿ ਗਏ। ਫਲਾਹ ਦਾ ਦਰਖਤ ਸਮਝਦੇ? ਅੱਜ ਕੱਲ੍ਹ ਬਹੁਤ ਘੱਟ ਮਿਲਦੇ ਨੇ ਫਲਾਹੀ ਦਾ ਦਰਖਤ। ਫਲਾਹ ਦੇ ਦਰਖਤ ਦੇ ਥੱਲੇ ਬਹਿ ਗਏ। ਉਸ ਦਰਖਤ ਉੱਤੇ ਆ ਕੇ ਕਾਂ ਬਹਿ ਗਿਆ। ਕਹਿੰਦੇ ਕਾਂ ਬੋਲੀ ਗਿਆ, ਕਾਂ ਕਾਂ ਕਰੀ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀ ਕਿਹਾ? ਕਹਿੰਦੇ ਭਾਈ ਅਨੂਪ ਸਿੰਘ, ਆ ਕਾਂ ਨੂੰ ਫੜੋ। ਕਾਲਾ ਕਾਂ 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 ਕਰੀ ਜਾਵੇ। ਭਾਈ ਅਨੂਪ ਸਿੰਘ ਨੇ ਭਾਈ ਸਰੂਪ ਸਿੰਘ ਦੇ ਮੋਢੇ ਦਾ ਸਹਾਰਾ ਲਿਆ, ਦਰਖਤ ਤੇ ਚੜ੍ਹ ਗਿਆ। ਕਾਂ ਫੜ ਕਾਂ ਫੜ ਕੇ ਜਦੋਂ ਲਿਆਂਦਾ, ਕਹਿੰਦੇ ਮਹਾਰਾਜ ਕਾਂ ਫੜ ਲਿਆ। ਅੱਛਾ, ਕਾਂ ਵੀ ਉੜਿਆ ਨਹੀਂ, ਕਾਂ ਨੂੰ ਫੜ ਲਿਆ। ਕਹਿੰਦੇ ਮਹਾਰਾਜ ਕਾਂ ਪਕੜ ਲਿਆ। ਦਸਵੇਂ ਪਾਤਸ਼ਾਹ ਬੋਲੇ ਗੁਰੂ ਗੋਬਿੰਦ ਸਿੰਘ ਮਹਾਰਾਜ, ਕਹਿੰਦੇ ਵੀ ਘੰਡੀ ਮਰੋੜ ਦੇ, ਮਾਰ ਦੇ ਇਹਨੂੰ। ਭਾਈ ਅਨੂਪ ਸਿੰਘ ਨੇ ਘੰਡੀ ਮਰੋੜੀ, ਕਾਂ ਮਾਰਤਾ। ਜਦੋਂ ਕਾਂ ਨੂੰ ਮਾਰ ਦਿੱਤਾ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੀਸੇ ਵਿੱਚੋਂ ਚਿੱਟੇ ਰੰਗ ਦਾ ਰੁਮਾਲ ਕੱਢਿਆ, ਆਪਣੇ ਹੱਥਾਂ ਤੇ ਵਿਛਾ ਕੇ ਕਿਹਾ, ਲਿਆ ਭਾਈ ਮੈਨੂੰ ਦੇ ਅਨੂਪ ਸਿੰਘ।
ਆਪਣੇ ਹੱਥਾਂ ਤੇ ਚਿੱਟੇ ਰੁਮਾਲ ਵਿੱਚ ਕਾਂ ਨੂੰ ਲਪੇਟਿਆ। ਹਜ਼ੂਰ ਨੇ ਕਿਹਾ, ਮਿੱਟੀ ਦਾ ਇੱਥੇ ਟੋਆ ਪੱਟੋ। ਟੋਆ ਪੱਟਿਆ, ਉਹਦੇ ਵਿੱਚ ਆਪਣੇ ਹੱਥੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਫਨਾਇਆ। ਉੱਪਰ ਪਾਣੀ ਪਾ ਕੇ ਹੱਥਾਂ ਨਾਲ ਮਿੱਟੀ ਉੱਪਰ ਲਾ ਦਿੱਤੀ। ਹਜ਼ੂਰ ਦੇ ਹੱਥ ਮਿੱਟੀ ਨਾਲ ਲਿਬੜ ਗਏ। ਪਾਤਸ਼ਾਹ ਨੇ ਕਿਹਾ, ਲਿਆਓ ਪਾਣੀ। ਹੱਥ ਧੋਤੇ। ਹੁਣ ਸਿੱਖ ਸਵਾਲ ਕਰਦੇ, ਮਹਾਰਾਜ ਇਸ ਕਾਂ ਨੂੰ ਆਪੇ ਕਹਿ ਦਿੱਤਾ ਮਾਰ ਦਿਓ, ਆਪੇ ਹੀ ਇੰਨਾ ਪਿਆਰ ਕੀਤਾ ਕਿਉਂ? ਆਪਣੇ ਹੱਥੀਂ ਚਿੱਟੇ ਰੁਮਾਲ ਵਿੱਚ ਦਫਨਾਇਆ। ਮਹਾਰਾਜ ਕਾਂ ਨੂੰ ਇੰਨਾ ਪਿਆਰ ਵੀ ਕੀਤਾ ਤੇ ਕਾਂ ਨੂੰ ਮਾਰ ਵੀ ਦਿੱਤਾ, ਮਹਾਰਾਜ ਕਿਉਂ? ਦਸਵੇਂ ਪਾਤਸ਼ਾਹ ਬੋਲੇ, ਕਹਿੰਦੇ ਸਾਡਾ ਹੀ ਸਿੱਖ ਸੀ। ਹੈਰਾਨ ਹੋ ਗਏ, ਮਹਾਰਾਜ ਸਿੱਖ ਤੇ ਕਾਂ ਕਿਵੇਂ ਬਣ ਗਿਆ? ਕਹਿੰਦੇ ਸਾਡੇ ਲੰਗਰ ਵਿੱਚ ਲਾਂਗਰੀ ਦੀ ਸੇਵਾ ਕਰਦਾ ਸੀ। ਸਿੱਖਾਂ ਨੇ ਹੱਥ ਜੋੜ ਕੇ ਪੁੱਛਿਆ, ਮਹਾਰਾਜ ਕਾਂ ਕਿਵੇਂ ਬਣਿਆ? ਜੇ ਸੇਵਾ ਕੀਤੀ ਹੈ ਫਿਰ ਕਾਂ ਕਿਉਂ ਬਣ ਗਿਆ? ਹਜ਼ੂਰ ਕਹਿੰਦੇ ਸੇਵਾ ਤਾਂ ਕਰਦਾ ਸੀ ਸਭ ਤੋਂ ਪਹਿਲਾਂ ਆ ਕੇ, ਪਰ ਭਾਈ ਜ਼ੁਬਾਨ ਤੋਂ ਇਹਨੇ ਕੌੜਾ ਬੋਲਣਾ ਨਹੀਂ ਛੱਡਿਆ। ਜਿਹੜਾ ਆਵੇ ਉਹਨੂੰ ਕੌੜਾ ਬੋਲਦਾ ਸੀ। ਆਹ ਮੂੰਹ ਚੱਕ ਕੇ ਹੁਣ ਖਾਣ ਆ ਗਏ, ਆਹ ਮੋਹਰੇ ਬਹਿ ਗਏ। ਕਹਿੰਦੇ ਇਹਨੇ ਕੌੜਾ ਬੋਲਣਾ ਨਹੀਂ ਛੱਡਿਆ। ਇਹਨੇ ਸੇਵਾ ਤਾਂ ਕੀਤੀ, ਜ਼ਬਾਨ ਤੋਂ ਕੌੜਾ ਬੋਲਣਾ ਨਹੀਂ ਛੱਡਿਆ। ਇੱਕ ਦਿਨ ਕੋਈ ਨਾਮ ਸੇਵਾ ਸਿਮਰਨ ਅਭਿਆਸੀ ਗੁਰੂ ਦਾ ਸਿੱਖ ਆ ਕੇ ਪ੍ਰਸ਼ਾਦਾ ਛਕਣ ਬਹਿ ਗਿਆ। ਇਹ ਲੰਗਰ ਵਿੱਚ ਪ੍ਰਸ਼ਾਦਾ ਛਕਾਉਂਦਿਆਂ ਕੌੜਾ ਬੋਲੀ ਗਿਆ। ਉਹਨੇ ਮੋਹਰਿਓਂ ਕਿਹਾ, ਭਾਈ ਪ੍ਰਸ਼ਾਦਾ ਤਾਂ ਛਕ ਲੈਣ ਦੇ, ਇੰਨਾ ਕੌੜਾ ਕਿਉਂ ਬੋਲਦੇ? ਕਹਿੰਦੇ ਇਹਨੇ ਉਹਨੂੰ ਹੋਰ ਕੌੜੇ ਸ਼ਬਦ ਕਹੇ। ਮੋਹਰਿਓਂ ਉਹ ਗੁਰਸਿੱਖ ਨੇ ਕਿਹਾ, ਇੰਨੀ ਸੇਵਾ ਕਰਕੇ ਵੀ ਕਾਂ ਕਾਂ ਕਰੀ ਜਾਂਦੇ, ਪਤਾ ਨਹੀਂ ਤੇਰਾ ਕਦੋਂ ਭਲਾ ਹੋਣਾ। ਇੰਨੀ ਸੇਵਾ ਕਰਕੇ ਵੀ ਕਾਂ ਕਾਂ ਕਰੀ ਜਾਂਦਾ, ਪਤਾ ਨਹੀਂ ਤੇਰਾ ਕਦੋਂ ਭਲਾ ਹੋਣਾ। ਕਹਿੰਦੇ ਬਸ ਇਹਨੇ ਸੇਵਾ ਤਾਂ ਕੀਤੀ, ਪਰ ਮਰਨ ਤੋਂ ਬਾਅਦ ਕਾਂ ਦੀ ਜੂਨ ਚ ਪੈ ਗਿਆ। ਅੱਜ ਇਹਨੂੰ ਅਸੀਂ ਮੁਕਤ ਕੀਤਾ। ਸਾਧ ਸੰਗਤ, ਇਹ ਸਾਖੀਆਂ ਗੁਰੂ ਨੇ ਪਤਾ ਕਿਉਂ ਵਰਤਾਈਆਂ ਨੇ? ਸਾਨੂੰ ਸਮਝਾਉਣ ਵਾਸਤੇ। ਉਹ ਸਿੱਖੋ, ਸੇਵਾ ਕਰਕੇ ਕਿਸੇ ਦਾ ਦਿਲ ਨਾ ਦੁਖਾਇਓ, ਸੇਵਾ ਕਰਕੇ ਕਿਸੇ ਨੂੰ ਕੌੜਾ ਨਾ ਬੋਲਿਓ। ਜੇ ਸੇਵਾ ਕੀਤੀ ਜ਼ਬਾਨ ਤੋਂ ਮਿੱਠਾ ਬੋਲਿਓ, ਤੁਹਾਡੀ ਸੇਵਾ ਲੇਖੇ ਵਿੱਚ ਲੱਗ ਜਾਏਗੀ। ਕਿਉਂ? ਜਿਹਦੀ ਸੇਵਾ ਕਰਦੇ ਹੋ ਉਹਦੀ ਵਡਿਆਈ ਹੈ ਕਿ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਉਹ ਹਮੇਸ਼ਾ ਮਿੱਠਾ ਬੋਲਦਾ। ਪੜੋ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀ ਉਹ ਕਦੇ ਨਾ ਬੋਲੇ ਕੌੜਾ। ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨ, ਔਗਣ ਕੋ ਨ ਚਿਤਾਰ। ਉਹਦੀ ਵਡਿਆਈ ਹੈ ਭਾਈ, ਉਹ ਕੌੜਾ ਨਹੀਂ ਬੋਲਦਾ। ਇਸ ਲਈ ਸੇਵਾ ਕਰਨ ਵਾਲਾ ਕੌੜਾ ਨਾ ਬੋਲੇ, ਮਿੱਠਾ ਬੋਲੇ। ਔਰ ਮਿੱਠਾ ਤਾਂ ਬੋਲੇਗਾ ਜੇ ਨਾਮ ਜਪੇਗਾ, ਕਿਉਂਕਿ ਰਸਨਾ ਨਾਮ ਜਪਣ ਨਾਲ ਮਿੱਠੀ ਹੋਣੀ ਹੈ। ਮਿੱਠੇ ਹਰ ਗੁਣ ਗਾਓ ਜਿੰਦੂ ਤੂੰ ਮਿੱਠੇ ਹਰ ਗੁਣ ਗਾਓ। ਇਹ ਰਸਨਾ ਤਾਂ ਮਿੱਠੀ ਹੋਏਗੀ ਜੇ ਜਪੇਗੀ ਸਤਨਾਮ ਸ੍ਰੀ। ਇਸ ਲਈ ਸੇਵਾ ਦੇ ਨਾਲ ਨਾਲ ਜਪਣੇ ਆਪਾਂ। ਇੱਕ ਵਾਰ ਧਿਆਨ ਟਿਕਾ ਕੇ ਕਹੋ, ਸਤਿਨਾਮ waheguru, ਸਤਿਨਾਮ waheguru, ਸਤ ਜਪੋ ਸਤ, ਸਾਰੇ ਕਿਰਪਾ ਕਰੋ। ਸਤਿਨਾਮ waheguru, ਸਤਿਨਾਮ waheguru, ਸਤਿਨਾਮ। ਆਖੋ ਸਤਨਾਮ ਸ੍ਰੀ। ਦੋ ਚੀਜ਼ਾਂ, ਸੇਵਾ ਤੇ ਸਿਮਰਨ, ਦੋ ਚੀਜ਼ਾਂ ਚਾਹੀਦੀਆਂ। ਸਾਧ ਸੰਗਤ, ਮਹਾਂਪੁਰਸ਼ਾਂ ਨੇ ਇੱਕ ਜਗ੍ਹਾ ਉੱਤੇ ਸੇਵਾ ਸ਼ੁਰੂ ਕੀਤੀ ਬਨੂੜ, ਉੱਥੇ ਆ ਬੇਸਮੈਂਟ ਪੱਟਣੀ ਸੀ ਏਦਾਂ ਥੱਲੇ ਵਾਲੀ। ਮੈਂ ਇੱਕ ਦਿਨ ਅੱਗੇ ਵੀ ਲਾਈ ਤੋਂ ਸੁਣਾਇਆ, ਸੇਵਾ ਔਖੀ ਹੈ ਲੱਗਦਾ ਕਈ ਵਾਰ, ਪਰ ਗੁਰ ਸੇਵਾ ਤੇ ਸੁੱਖ ਉਪਜੈ, ਬਾਅਦ ਚ ਸੁੱਖ ਬੜਾ ਪੈਦਾ ਹੁੰਦਾ ਹੈ। ਕਿਹੜੀ ਚੀਜ਼ ਹੈ ਜਿਹੜੀ ਸੇਵਾ ਤੋਂ ਨਹੀਂ ਮਿਲਦੀ? ਸੁਣਿਓ, ਜਦੋਂ ਬੇਸਮੈਂਟ ਪੱਟੀ ਨਾ, ਤਾਂ ਉਹ ਬੇਸਮੈਂਟ ਪੱਟਣ ਦਾ, ਮਿੱਟੀ ਵੇਚਣ ਦਾ ਠੇਕਾ ਦਿੱਤਾ ਇੱਕ ਬੰਦੇ ਨੂੰ। ਠੇਕੇਦਾਰ ਨੂੰ ਸੱਦਿਆ, ਉਹਨੂੰ ਕਿਹਾ ਕਿੰਨੇ ਪੈਸੇ ਦੇਂਗਾ ਜਿਹੜੇ ਉੱਥੇ ਸੇਵਾ ਕਰਾਉਂਦੇ ਬਾਬਾ? ਉਹ ਬੰਦਾ ਕਹਿੰਦਾ ਜੀ ਤਿੰਨ ਚਾਰ ਲੱਖ ਦੀ ਮਿੱਟੀ ਹੈ, ਮੈਂ ਪੰਜ ਦੇ ਦਾਂਗਾ, ਗੁਰਦੁਆਰਾ ਹੈ। ਉਹਨਾਂ ਬਾਬੇ ਨਰਿੰਦਰ ਸਿੰਘ ਨੂੰ ਕਿਹਾ, ਕਹਿੰਦੇ ਜੀ ਪੰਜ ਲੱਖ ਰੁਪਈਆ ਦਿੰਦਾ। ਕਹਿੰਦੇ ਵੀ ਪੰਜ ਲੱਖ ਨਹੀਂ ਲੈਣਾ। ਕਹਿੰਦਾ ਮਹਾਰਾਜ ਮਿੱਟੀ ਤਾਂ ਤਿੰਨ ਕੁ ਦੀ ਹੈ, ਤਿੰਨ ਚਾਰ ਲੱਖ ਦੀ, ਮੈਂ ਲੱਖ ਵੱਧ ਦੇ ਰਿਹਾ। ਕਹਿੰਦੇ ਨਾ ਵੀ ਤੇਰੇ ਤੋਂ ਲੈਣੇ ਨਹੀਂ ਪੈਸੇ, ਪੰਜ ਲੱਖ ਨਹੀਂ ਲੈਣਾ। ਕਹਿੰਦਾ ਮਹਾਰਾਜ ਫਿਰ ਹੁਕਮ ਕਰ ਦਿਓ। ਕਹਿੰਦੇ ਹੁਕਮ ਮੰਨ ਲਏਗਾ? ਜਦੋਂ ਕਹਿੰਦਾ ਮਹਾਰਾਜ ਹੁਕਮ ਕਰ ਦਿਓ, ਕਹਿੰਦੇ ਹੁਕਮ ਮੰਨ ਲਏਗਾ? ਇੱਕ ਬੇਨਤੀ ਸਮਝਿਓ, ਆਪਾਂ ਕਈ ਵਾਰ ਕਹਿੰਦੇ ਰਹਿੰਦੇ ਮਹਾਂਪੁਰਸ਼ਾਂ ਨੂੰ, ਬਾਬਾ ਜੀ ਹੁਕਮ ਕਰੋ, ਕੋਈ ਹੁਕਮ ਕਰੋ। ਕਹਿਣਾ ਸੌਖਾ ਹੈ, ਜੇ ਮੋਹਰਿਓਂ ਸਾਧੂ ਹੋਵੇ ਨਾ ਕਿਤੇ ਹੁਕਮ ਕਰਦਾ, ਫਿਰ ਮੰਨਣਾ ਬਹੁਤ ਔਖਾ। ਪਰ ਜੇ ਕੋਈ ਮੰਨ ਲਏ ਉਹ ਤਰ ਵੀ ਜਾਂਦਾ ਹੈ। ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਜੇ ਸਾਧੂ ਦਾ ਬਚਨ ਕਮਾ ਲਵੇ ਉਹ ਤੋਂ ਗੁਰ ਪ੍ਰਸਾਦ ਮਿਲ ਜਾਂਦਾ। ਤਾਂ ਬਾਬਾ ਜੀ ਕਹਿੰਦੇ ਹੁਕਮ ਮੰਨ ਲੂੰਗਾ। ਕਹਿੰਦੇ ਬਾਬਾ ਜੀ ਤੁਸੀਂ ਕਰਕੇ ਤਾਂ ਵੇਖੋ। ਕਹਿੰਦੇ ਭਾਈ ਤੇਰੇ ਕੋਲੋਂ ਦੇਖੋ, ਤੂੰ ਆ ਵਪਾਰੀ ਬੰਦਾ, ਹੱਥੀਂ ਨਹੀਂ ਤੂੰ ਸੇਵਾ ਕਰ ਸਕਦਾ। ਕਹਿੰਦੇ ਤੇਰੇ ਕੋਲੋਂ ਪੰਜ ਲੱਖ ਨਹੀਂ ਲੈਣਾ, ਮਿੱਟੀ ਤੈਨੂੰ ਫ੍ਰੀ ਦੇਣੀ ਹੈ, ਇਹ ਪੱਟ ਲਾ, ਮਿੱਟੀ ਲੈ ਜਾ, ਸਾਨੂੰ ਬੇਸਮੈਂਟ ਇੰਨੇ ਫੁੱਟ ਪੱਟ ਕੇ ਦੇ ਦੇ, ਮਿੱਟੀ ਦੇ ਪੈਸੇ ਨਹੀਂ ਲੈਣੇ ਤੇਰੇ ਤੋਂ, ਕੋਈ ਪੰਜ ਲੱਖ ਨਹੀਂ ਲੈਣਾ। ਕਹਿੰਦੇ ਬਾਬਾ ਜੀ ਫਿਰ ਹੁਕਮ ਕਰੋ। ਕਹਿੰਦੇ ਤੇਰੇ ਕੋਲੋਂ ਲੈਣਾ ਪੱਚੀ ਲੱਖ।
ਉਹ ਹੱਥ ਜੋੜ ਕੇ ਬਹਿ ਗਿਆ। ਨਾਲ ਦੇ ਬੰਦੇ ਸੋਚਣ ਲੱਗ ਪਏ, ਮਿੱਟੀ ਤਿੰਨ ਚਾਰ ਲੱਖ ਦੀ, ਪੱਚੀ ਲੱਖ ਬਾਬੇ ਕਹਿੰਦੇ ਲੈਣਾ। ਕਹਿੰਦਾ ਤੇਰੇ ਕੋਲੋਂ ਲੈਣਾ ਪੱਚੀ ਲੱਖ, ਅੱਜ ਨਹੀਂ ਲੈਣਾ, ਜਦੋਂ ਤੱਕ ਗੁਰਦੁਆਰਾ ਬਣਦਾ ਦੋ ਸਾਲ ਲੱਗਣ, ਚਾਰ ਸਾਲ ਲੱਗਣ, ਥੋੜੇ ਥੋੜੇ ਕਰਕੇ ਦੇਈ ਜਾਈ। ਕਹਿੰਦੇ ਦੇ ਦੇਗਾ? ਉਹ ਕਹਿੰਦਾ ਬਾਬਾ ਜੀ ਪੰਜ ਸਾਲਾਂ ਦੀਆਂ ਕਿਸ਼ਤਾਂ ਬਣਾ ਦਿਓ। ਮੂਹਰੇ ਬੰਦਾ ਵੀ ਭਾਵਨਾ ਵਾਲਾ ਸੀ। ਕਹਿੰਦਾ ਬਾਬਾ ਜੀ ਪੰਜ ਕੁ ਸਾਲ ਦੀ ਕਿਸ਼ਤ ਬਣਾ ਦਿਓ। ਕਹਿੰਦੇ ਚੱਲ ਬਈ ਪੰਜ ਸਾਲਾਂ ਦੀਆਂ ਕਿਸ਼ਤਾਂ ਦੀਆਂ, ਪੰਜ ਸਾਲ ਜੇ ਤਿਆਰ ਹੋ ਜਾਣੇ ਤੈਨੂੰ ਪੰਜ ਸਾਲ ਦੀਆਂ ਕਿਸ਼ਤਾਂ ਪੰਜ ਲੱਖ ਰੁਪਈਆ ਸਾਲ ਦਾ ਦੇਣਾ। ਉਹ ਬੰਦੇ ਨੇ ਪੰਜ ਲੱਖ ਰੁਪਈਆ ਸਾਲ ਦਾ ਦੇਣਾ ਸ਼ੁਰੂ ਕੀਤਾ। ਅੱਜ ਉਹ ਬਹੁਤ ਵੱਡਾ ਸਥਾਨ ਬਣਿਆ ਔਰ ਸਾਧ ਸੰਗਤ ਚਾਰ ਸਾਲ ਹੋ ਗਏ ਨੇ, ਚਾਰ ਕਿਸ਼ਤਾਂ ਉਹਦੀਆਂ ਚਲੀਆਂ ਗਈਆਂ, ਅਗਲੇ ਸਾਲ ਦੀ ਇੱਕ ਰਹਿ ਗਈ ਹੈ। ਉਹ ਠੇਕੇਦਾਰ ਮੈਂ ਤੁਹਾਨੂੰ ਮਿਲਾ ਸਕਦਾ। ਉਹ ਬੰਦਾ ਕਹਿੰਦਾ ਭਾਈ ਸਾਹਿਬ ਜੀ ਮੈਂ ਹੁਣ ਬਾਬੇ ਜਦੋਂ ਆਉਂਦੇ ਪੁੱਛਦਾ ਰਹਿਣਾ ਜੀ ਅਗਲਾ ਹੁਕਮ ਹੋਰ ਕਰ ਦਿਓ, ਕਿਹੜੀ ਜਗ੍ਹਾ ਤੇ ਹੋਰ ਸੇਵਾ ਕਰਨੀ ਹੈ। ਮੈਨੂੰ ਕਹੋ ਕਿਉਂ? ਕਹਿੰਦਾ ਮੈਨੂੰ ਪੱਚੀ ਲੱਖ ਦੀ ਸੇਵਾ ਲਾਈ, ਪੰਜ ਲੱਖ ਸਾਲ ਦਾ ਜਾਂਦਾ, ਹੁਣ ਪੰਜ ਲੱਖ ਮੈਂ ਸੇਵਾ ਦਿੰਦਾ, ਪੰਜ ਕਰੋੜ ਦਾ ਮੈਨੂੰ ਫਾਇਦਾ ਹੋ ਰਿਹਾ। ਕਹਿੰਦਾ ਜੀਰਕਪੁਰ ਚੰਡੀਗੜ੍ਹ ਜੀਰਕਪੁਰ ਰੋਡ ਉੱਤੇ ਬਹੁਤ ਵੱਡੀ ਕਲੋਨੀ ਕੱਢਦਾ। ਕਹਿੰਦਾ ਪੰਜ ਕਰੋੜ ਰੁਪਈਆ ਬਚਦਾ ਹੁਣ ਮੈਨੂੰ ਸਾਲ। ਕਹਿੰਦਾ ਬਹੁਤ ਚੜਾਈ ਹੋ ਗਈ, ਤਾਂ ਕਹਿੰਦਾ ਮੇਰੇ ਤੋਂ ਕਿਤੇ ਮਨ ਹੋ ਗਿਆ ਬਚਨ ਤੋਂ, ਬਚਨ ਮੰਨਣਾ ਬਹੁਤ ਔਖਾ ਹੈ। ਕਹਿੰਦਾ ਉਹ ਤਾਂ ਕਿਰਪਾ ਹੋ ਗਈ, ਕਿਤੇ ਮਨ ਹੋ ਗਿਆ, ਬਹੁਤ ਕਾਰੋਬਾਰ ਵੱਧ ਗਿਆ। ਕਹਿੰਦਾ ਹੁਣ ਮੈਂ ਬਾਬਿਆਂ ਨੂੰ ਕਹਿੰਦਾ ਅਗਲਾ ਗੁਰਦੁਆਰਾ ਕਿੱਥੇ ਬਣਾਉਣਾ ਜੀ, ਮੈਨੂੰ ਸੇਵਾ ਦਿਓ। ਮੋਹਰਿਓਂ ਬਾਬੇ ਹੱਸ ਕੇ ਕਹਿੰਦੇ ਜਾਓ ਤੂੰ ਤਾਂ ਠੱਗ ਹੈ, ਤੈਨੂੰ ਨਹੀਂ ਕੋਈ ਸੇਵਾ। ਮੋਹਰਿਓਂ ਕਹਿੰਦੇ ਜਾਓ ਤੂੰ ਤਾਂ ਠੱਗ ਹੈ। ਕਿਉਂ ਭਾਈ ਤੂੰ ਤਾਂ ਲਾਲਚੀ ਹੋ ਗਿਆ ਹੁਣ। ਉਹਨੂੰ ਹੱਸ ਕੇ ਬਾਬੇ ਕਹਿੰਦੇ ਜਾ ਤੂੰ ਤਾਂ ਠੱਗ ਹੋ ਜਾ, ਤੈਨੂੰ ਨਹੀਂ। ਕਿਉਂ ਭਾਈ? ਜਿਹੜਾ ਬਚਨ ਕਮਾ ਲੈ, ਕਿਹੜੀ ਚੀਜ਼ ਹੈ ਜਿਹੜੀ ਨਹੀਂ ਮਿਲਦੀ, ਕੋਈ ਬਚਨ ਮੰਨ ਕੇ ਦੇਖੇ। ਇਹਨੂੰ ਮਹਾਰਾਜ ਕਹਿੰਦੇ ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਬਾਬਾ ਸ਼ੀਸ਼ਾ ਸਿੰਘ ਹੋਣਾ ਕੋਲ ਨਾ ਹਰਿਆਣੇ ਤੋਂ ਇੱਕ ਬਜ਼ੁਰਗ ਆ, ਉਹ ਬਜ਼ੁਰਗ ਵੀ ਜਿਉਂਦਾ, ਉਹਦੇ ਮੁੰਡੇ ਵੀ ਜਿਉਂਦੇ। ਉਹ ਬਜ਼ੁਰਗ ਗਿਆ ਪਰਿਵਾਰ ਸੰਗਤ ਲੈ ਕੇ, ਜਦੋਂ ਗੁਰਦੁਆਰਾ ਲੰਗਰ ਸਾਹਿਬ ਗਏ, ਮੋਹਰੇ ਬਾਬਾ ਜੀ ਮਿਲ ਪਏ। ਉਹਨੇ ਜਾ ਕੇ ਦਵਾ ਦਾ ਮੱਥਾ ਟੇਕਦਾ, ਕਈਆਂ ਨੂੰ ਆਦਤ ਹੁੰਦੀ ਹੈ ਮੱਥਾ ਟੇਕਣ। ਜਦੋਂ ਮੱਥਾ ਟੇਕਿਆ ਬਾਬੇ ਨੇ ਢੰਗ ਨਾਲ ਪਰੇ ਕਰ ਗਿਆ, ਤੈਨੂੰ ਤੈਨੂੰ ਕਿਉਂ ਮੱਥਾ ਟੇਕਣ, ਫਤਿਹ ਬੁਲਾਈ ਦੀ। ਕਹਿੰਦੇ ਜੀ ਗਲਤੀ ਹੋ ਗਈ। ਕਹਿੰਦੇ ਗਲਤੀ ਦੀ ਸਜ਼ਾ ਹੁੰਦੀ ਫਿਰ। ਕਹਿੰਦਾ ਮਹਾਰਾਜ ਲਾ ਦਿਓ। ਕਹਿੰਦੇ ਐਂ ਕਰ, ਦੋ ਮਹੀਨੇ ਸੇਵਾ ਕਰ ਫਿਰ ਇੱਥੇ, ਦੋ ਮਹੀਨੇ ਟੋਕਰੀ ਢੋਣੀ ਹੈ ਤੂੰ, ਚੱਲ ਇੱਕ ਮਹੀਨਾ ਕਰ ਲਾ। ਕਹਿੰਦੇ ਇੱਕ ਮਹੀਨਾ ਸੇਵਾ ਕਰ ਲਾ, ਤੂੰ ਕੀਤੀ ਹੈ ਗਲਤੀ ਮੱਥਾ ਟੇਕ ਕੇ, ਹੁਣ ਇੱਕ ਮਹੀਨਾ ਸੇਵਾ ਕਰਨੀ ਇੱਥੇ। ਮੋਹਰਿਓਂ ਉਹ ਬੰਦਾ ਹੱਥ ਜੋੜ ਕੇ ਖੜ ਗਿਆ ਬਜ਼ੁਰਗ। ਕਹਿੰਦਾ ਬਾਬਿਓ ਇੱਕ ਮਹੀਨਾ ਨਹੀਂ ਕਰੂੰਗਾ ਤਾਂ ਹੁਣ ਦੋ ਮਹੀਨੇ ਸੇਵਾ, ਇੱਕ ਮਹੀਨਾ ਨਹੀਂ ਸੇਵਾ ਕਰਦਾ, ਕਰਾਂਗਾ ਤਾਂ ਹੁਣ ਦੋ ਮਹੀਨੇ ਹੀ ਸੇਵਾ।
ਪਰ ਮੇਰਾ ਇੱਕ ਛੋਟਾ ਜਿਹਾ ਕੰਮ ਕਰ ਦਿਓ। ਬਾਬਾ ਜੀ ਕਹਿੰਦੇ ਤੇਰਾ ਕਿਹੜਾ ਕੰਮ ਹੈ? ਕਹਿੰਦਾ ਜੀ ਆਹ ਮੇਰੇ ਦੋ ਮੁੰਡੇ ਨੇ, ਦਸ ਦਸ ਬਾਰਾਂ ਬਾਰਾਂ ਪੜ੍ਹੇ ਹੋਏ ਨੇ, ਜ਼ਮੀਨ ਮੇਰੇ ਕੋਲ ਥੋੜੀ ਹੈ, ਇੱਕ ਜਣੇ ਨੂੰ ਨੌਕਰੀ ਲਵਾ ਦਿਓ। ਬਾਬਾ ਜੀ ਕਹਿੰਦੇ ਅਸੀਂ ਨੌਕਰੀਆਂ ਲਵਾਉਂਦੇ ਹਾਂ। ਕਹਿੰਦਾ ਮਹਾਰਾਜ ਤੁਸੀਂ ਕਾਹਦੇ ਸੰਤ ਹੋ ਫਿਰ, ਇੱਕ ਜਣੇ ਨੂੰ ਨੌਕਰੀ ਲਵਾ ਦਿਓ, ਮੈਂ ਦੋ ਮਹੀਨੇ ਸੇਵਾ ਕਰ ਲਾਂਗਾ। ਬਾਬਾ ਜੀ ਹੱਸ ਪਏ, ਕਹਿੰਦੇ ਬੰਦਾ ਤੂੰ ਜ਼ਿਮੀਂਦਾਰ ਹੀ ਹੈ? ਕਹਿੰਦਾ ਹਾਂਜੀ ਖੇਤੀ ਵਾਲਾ। ਕਹਿੰਦੇ ਕੰਮ ਯਾਰ ਤੇਰੇ ਬਾਣੀਆਂ ਵਾਲੇ ਆ, ਤੂੰ ਤਾਂ ਸਿੱਧਾ ਹਿਸਾਬ ਲਾਉਣ ਲੱਗ ਪਿਆ। ਕੰਮ ਤੇਰੇ ਬਾਣੀਆਂ ਵਾਲੇ ਐ ਨੇ ਵੀ ਤੂੰ ਤਾਂ ਵਪਾਰ ਕਰਨ ਲੱਗ ਪਿਆ ਸਾਡੇ ਨਾਲ। ਬਾਬਾ ਜੀ ਦੋ ਮਹੀਨੇ ਸੇਵਾ ਕਰ ਦਾਂਗਾ, ਇੱਕ ਲੜਕੇ ਨੂੰ ਨੌਕਰੀ ਲਵਾ ਦਿਓ। ਕਹਿੰਦੇ ਤੂੰ ਵਪਾਰ ਕਰਨ ਲੱਗ ਪਿਆ। ਕਹਿੰਦੇ ਬਾਬਾ ਜੀ ਜੋ ਮਰਜ਼ੀ ਸਮਝੋ, ਇੱਕ ਮੁੰਡੇ ਨੂੰ ਨੌਕਰੀ ਲਵਾ ਦਿਓ। ਬਾਬਾ ਜੀ ਨੇ ਮੋਹਰਿਓਂ ਕਿਹਾ ਚੱਲ ਫਿਰ ਐਂ ਕਰ, ਆਪਣੇ ਮੁੰਡਿਆਂ ਨੂੰ ਵੀ ਕਹਿ ਇੱਕ ਮਹੀਨਾ ਸੇਵਾ ਕਰ। ਤਿੰਨੇ ਹੀ ਪਿਓ ਪੁੱਤ ਇੱਕ ਮਹੀਨਾ ਹਜ਼ੂਰ ਸਾਹਿਬ ਸੇਵਾ ਕਰਦੇ ਰਹੇ, ਟਰੈਕਟਰ ਚਲਾਉਂਦੇ ਰਹੇ, ਟੋਕਰੀ ਢੋਂਦੇ ਰਹੇ, ਸੇਵਾਵਾਂ ਕਰਦੇ ਰਹੇ। ਜਿੱਥੇ ਮਾਤਾ ਸਾਹਿਬ ਕੌਰ ਜੀ ਦਾ ਸਥਾਨ ਉੱਥੇ ਵੀ ਸੇਵਾ ਨਿਭਾਉਂਦੇ ਰਹੇ। ਇੱਕ ਮਹੀਨਾ ਪੂਰਾ ਹੋਣ ਤੋਂ ਬਾਅਦ ਉਹ ਬਜ਼ੁਰਗ ਨੇ ਆਪਣੇ ਦੋਏ ਮੁੰਡਿਆਂ ਨੂੰ ਕਿਹਾ, ਕਾਕਾ ਤੁਸੀਂ ਜਾਓ ਪਿੰਡ ਨੂੰ, ਹੁਣ ਖੇਤੀਬਾੜੀ ਵੇਖੋ, ਮੈਂ ਆਪਣੀ ਜ਼ੁਬਾਨ ਤੋਂ ਦੋ ਮਹੀਨੇ ਕਿਹਾ ਮੈਂ ਦੋਏ ਲਾਉਣੇ, ਤੁਹਾਡੀ ਸੇਵਾ ਪੂਰੀ ਹੋ ਗਈ। ਬਾਬਿਆਂ ਨੇ ਕਿਹਾ ਸੀ ਇੱਕ ਮਹੀਨਾ, ਤੁਸੀਂ ਜਾਓ ਪਿੰਡ ਨੂੰ, ਮੈਂ ਹੁਣ ਦੋ ਮਹੀਨੇ ਪੂਰੇ ਕਰਨੇ। ਉਹ ਦੋਹਾਂ ਲੜਕਿਆਂ ਨੂੰ ਪਿੰਡ ਭੇਜਤਾ ਉਹਨੇ। ਆਪ ਦੋ ਮਹੀਨੇ ਉਹਨੇ ਪੂਰੇ ਕੀਤੇ ਬਜ਼ੁਰਗ ਨੇ ਇਮਾਨਦਾਰੀ ਨਾਲ, ਦੋ ਮਹੀਨਿਆਂ ਤੇ ਪੰਜ ਦਿਨ ਉੱਪਰ ਲਾਏ। ਫਿਰ ਬਾਬਿਆਂ ਤੋਂ ਆਗਿਆ ਲਈ, ਕਹਿੰਦੇ ਬਾਬਾ ਜੀ ਹੁਣ ਮੈਂ ਜਾਵਾਂ, ਫਿਰ ਪੰਜ ਦਿਨ ਉੱਪਰ ਕਰਤੇ। ਕਹਿੰਦੇ ਜਾਓ ਭਾਈ ਖੁਸ਼ੀ ਖੁਸ਼ੀ। ਬਾਬਾ ਜੀ ਨੇ ਸਰੋਪਾ ਦਿੱਤਾ, ਪ੍ਰਸ਼ਾਦ ਦਿੱਤਾ। ਜਦੋਂ ਉਹ ਬੰਦਾ ਵਾਪਸ ਆਇਆ ਨਾ ਆਪਣੇ ਪਿੰਡ, ਸਟੇਸ਼ਨ ਉਤਰ ਕੇ ਉੱਥੋਂ ਪਿੰਡ ਵਾਲੀ ਬੱਸ ਲੈ ਕੇ ਘਰ ਪਹੁੰਚਿਆ। ਘਰ ਪਹੁੰਚ ਕੇ ਜਾ ਕੇ ਉਹਨੇ ਕੱਪੜਿਆਂ ਵਾਲਾ ਝੋਲਾ ਰੱਖਿਆ, ਘਰ ਵਾਲੀ ਨੇ ਪਾਣੀ ਭਰ ਕੇ ਦਿੱਤਾ ਪੀਣ ਲਈ ਗਲਾਸ 'ਚ। ਮੰਜੇ ਤੇ ਬਹਿੰਦਿਆਂ ਵਿਹੜੇ 'ਚ ਕਹਿੰਦਾ ਨਾ ਕਿੱਥੇ ਗਿਆ ਛੋਟਾ ਦੀਪਾ, ਦੂਜਾ ਕਿੱਥੇ ਗਿਆ ਵੱਡਾ, ਖੇਤਾਂ ਨੂੰ ਗਿਆ। ਉਹ ਕਹਿੰਦੀ ਜੀ ਪਾਣੀ ਪੀ ਲਓ, ਕੋਈ ਨਹੀਂ ਦੱਸ ਦਿੰਦੇ। ਕਹਿੰਦਾ ਪਾਣੀ ਪੂਣੀ ਲਾਇਆ ਕਿ ਨਹੀਂ ਖੇਤਾਂ ਨੂੰ ਲਾਇਆ, ਉਹ ਦਵਾਈ ਪਾਈ ਕਿ ਨਹੀਂ ਪਾਈ, ਉਹ ਖਾਦ। ਉਹ ਕਹਿੰਦੀ ਜੀ ਦੱਸ ਦਿੰਦੇ, ਸਾਹ ਤਾਂ ਲੈ ਲਓ। ਪਾਣੀ ਪੀਤਾ। ਕਹਿੰਦਾ ਗਏ ਕਿੱਥੇ ਆ? ਉਹਦੇ ਘਰ ਵਾਲੀ ਪਤਾ ਕੀ ਕਹਿੰਦੀ? ਆਂਦੀ ਜੀ ਗੱਲ ਸੁਣੋ, punjab ਪੁਲਿਸ ਦੀ ਭਰਤੀ ਖੁੱਲੀ ਸੀ, ਦੋਵੇਂ ਜਣੇ ਭਰਤੀ ਵੇਖਣ ਗਏ, ਦੋਏ ਭਰਤੀ ਹੋ ਗਏ। ਕਹਿੰਦੀ ਪੰਦਰਾਂ ਦਿਨ ਹੋ ਗਏ ਉਹਨਾਂ ਨੂੰ, ਉਹ ਭਰਤੀ ਹੋ ਗਏ ਨੇ, ਆਪਣਾ ਸਮਾਨ ਲੈ ਕੇ ਚਲੇ ਗਏ। ਸਾਧ ਸੰਗਤ, ਇਹ ਤੋਂ ਉੱਪਰ ਹੋਰ ਕੀ ਹੈ, ਬੰਦਾ ਸੇਵਾ ਕਰਕੇ ਆਇਆ, ਪੰਦਰਾਂ ਦਿਨਾਂ ਬਾਅਦ punjab ਪੁਲਿਸ ਭਰਤੀ। ਅੱਜ ਦੋਵੇਂ ਭਰਾ ਥਾਣੇਦਾਰ ਨੇ ਰਾਜਪੁਰੇ ਲੱਗਾ ਹੋਇਆ, ਇੱਕ ਬਨੂੜ ਦੇ। ਕਹਿਣ ਤੋਂ ਭਾਵ ਇਹ ਹੈ, ਕੋਈ ਸੇਵਾ ਕਰਕੇ ਵੇਖੇ ਕਿਹੜੀ ਚੀਜ਼ ਹੈ ਜਿਹੜੀ ਸੇਵਾ ਚ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨਾ ਲੱਗਿਆ, ਪਰ ਨਾਲ ਕਰੇ ਸਿਮਰਨ, ਫਿਰ ਨਹੀਂ ਦੁੱਖ ਲੱਗੇਗਾ।